ਇੰਨੀ ਵਾਰੀ ਅਨਸ਼ਨ ਤੇ ਬੈਠਾ, ਪਹਿਲੀ ਵਾਰੀ ਮੈਂ 2018 ਚ ਬੈਠਾ। ਸਰਕਾਰ ਦੇ ਕੋਲੋਂ ਇਹ ਮਨਾਇਆ ਕਿ ਅਸੀਂ 3 ਮਹੀਨਿਆਂ ਦੇ ਵਿੱਚ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਕਰਾਂਗੇ। ਮੇਰੇ ਕੋਲ ਚਿੱਠੀ ਪਈ ਹੈ। ਮੇਰਾ ਖਿਆਲ 225 ਕਿ 250 ਰੁਪਏ ਉਸ ਵੇਲੇ ਝੋਨੇ ਦਾ ਰੇਟ ਵਧਿਆ, ਬਾਜਰੇ ਦਾ ਰੇਟ 600 ਰੁਪਈਆ ਵਧਿਆ। ਪ੍ਰਦੇਸ਼ 'ਚ ਬਹੁਤ ਖੇਤੀ ਹੁੰਦੀ ਹੈ ਅਰਹਰ ਦੀ, ਉਹਦਾ ਰੇਟ 800 ਰੁਪਈਆ ਵਧਿਆ ਸੀ। ਨਰਮੇ ਦਾ ਰੇਟ 450 ਰੁਪਈਆ ਵਧਿਆ ਸੀ। ਸਾਲ ਬਾਅਦ ਹੀ ਜਦੋਂ ਸਾਨੂੰ ਇਹ ਲੱਗਿਆ ਕਿ ਨਹੀਂ, ਡਾਕਟਰ ਸਵਾਮੀਨਾਥਨ ਦੀ ਰਿਪੋਰਟ ਲਾਗੂ ਨਹੀਂ ਹੋਈ, ਅੰਦੋਲਨ ਫੇਰ ਕਰਨਾ ਹੈ, ਤਾਂ ਅਗਲੇ ਸਾਲ ਅਸੀਂ ਫਿਰ ਦੁਬਾਰਾ ਇਹੀ ਉਹੀ ਅਮਰਨ ਅਨਸ਼ਨ ਸ਼ੁਰੂ ਕੀਤਾ। ਮੈਂ ਬੈਠਾ ਸੀਗਾ ਇੱਥੇ ਚੰਡੀਗੜ੍ਹ ਔਰ ਸਾਡੇ ਇਹ ਅਭਿਮਨਿਊ ਕੋਹਾੜ ਵੀ ਬੈਠਾ ਸੀਗਾ। ਹੋਰ ਸਾਰੀਆਂ ਸਟੇਟਾਂ ਦੇ ਵਿੱਚ ਅਸੀਂ 17 ਥਾਵਾਂ ਦੇ ਉੱਤੇ ਇਹ, ਉਹਦੇ ਵਿੱਚ ਤੁਹਾਨੂੰ ਯਾਦ ਹੋਏਗਾ ਕਿ 2000 ਰੁਪਈਆ ਪ੍ਰਧਾਨ ਮੰਤਰੀ ਵੱਲੋਂ ਕਿਸਾਨ ਨਿਧੀ ਯੋਜਨਾ ਤੇ ਆ ਰਿਹਾ ਨਾ, ਉਹ ਉਸ ਦਿਨ ਅਨਾਉਂਸ ਹੋਇਆ ਸੀ ਜਿਸ ਦਿਨ ਸਾਡੇ ਨਾਲ ਇੱਥੇ ਫੈਸਲਾ ਹੋਇਆ ਉਸ 2019 ਚ। ਦੀ ਜਿਹੜੀ ਜੁਮਲਾ ਮੁਸ਼ਤਰਕਾ ਮਾਲਕਣ ਵਾਲੀ ਜ਼ਮੀਨ ਆ, ਉਹ ਅਸੀਂ ਪੰਚਾਇਤਾਂ ਨੂੰ ਦੇਵਾਂਗੇ ਤੇ ਉਹਨਾਂ ਦੀ ਨੀਅਤ ਇਹ ਸੀਗੀ ਕਿ ਪੰਚਾਇਤਾਂ ਨੂੰ ਦੇ ਕੇ ਮੁੜ ਕੇ ਅਸੀਂ ਆਪ ਹੜੱਪਾਂਗੇ। ਕਿਸਾਨਾਂ ਨੂੰ ਰਸਤੇ ਦੇਣੇ ਨੇ, ਇਹਨਾਂ ਨੂੰ ਖਾਲੇ ਦੇਣੇ ਨੇ, ਇਹਨਾਂ ਦੇ ਪਿੰਡ ਦੇ ਲਈ ਮਤਲਬ ਹਸਪੀਟਲ ਦੀ ਲੋੜ ਹੈ, ਲਈ ਸਕੂਲ ਦੀ ਲੋੜ ਹੈ, ਉਹਦੇ ਲਈ ਛੱਡੀਆਂ ਸੀ। ਇੰਨੀ ਉਹ ਯੂਜ਼ ਹੋ ਗਈ, ਉਹ ਹੋ ਗਈ, ਬਾਕੀ ਉਹ ਸਾਂਝੀ ਪਈ ਸੀ, ਉਹਨੂੰ ਕਹਿੰਦੇ ਸੀ ਜੁਮਲਾ ਮੁਸ਼ਤਰਕਾ ਮਾਲਕ। ਦੁਬਾਰਾ ਮਰਨ ਵਰਤ ਤੇ ਬੈਠ ਕੇ ਫਰੀਦਕੋਟ ਦੇ ਅੰਦਰ ਟਹਿਣਾ ਟੀ ਪੁਆਇੰਟ ਤੇ ਉਸ ਦਿਨ ਸਰਕਾਰ ਤੋਂ ਫੈਸਲਾ ਲਿਖ ਕੇ ਲਿਆ ਕਿ ਇਹਦੇ ਤੋਂ ਪਿੱਛੇ। ਉਸ ਤੋਂ ਬਾਅਦ ਅਸੀਂ ਪਟਿਆਲੇ 'ਚ ਬੈਠੇ। ਪਟਿਆਲੇ ਦੇ ਅੰਦਰ ਜਿਹੜਾ ਕਿਸਾਨ ਨੂੰ ਇਜਾਜ਼ਤ ਨਹੀਂ ਸੀ ਆਪਦਾ, ਦੇਖੋ, ਕਿਸਾਨ ਨੂੰ ਅਲਾਉ ਕਰਵਾਇਆ ਮਤਲਬ ਪਾਵਰਕਾਮ ਤੋਂ ਕਿ ਕਿਸਾਨ ਆਪਦੇ ਖੇਤ ਦੇ ਵਿੱਚ ਜਿੱਥੇ ਮਰਜ਼ੀ ਮੋਟਰ ਬਦਲ ਕੇ ਲੈ ਜੇ, ਜਿੱਥੇ ਉਹਨੂੰ ਜੀ ਕਰਦਾ ਉੱਥੇ ਲੈ ਜੇ, ਪਰ ਸਾਨੂੰ ਬਾਅਦ 'ਚ ਸਿਰਫ ਇਨਫੋਰਮੇਸ਼ਨ ਦੇ ਦੇ ਕਿ ਮੈਂ ਆਪਦੀ ਮੋਟਰ ਉੱਥੇ ਲੈ ਗਿਆ। ਥਾਣੇ 'ਚ ਜਾ ਕੇ ਉੱਥੇ ਕੀ ਸੀ, ਇੱਕ ਕਿਸਾਨ ਪਰਿਵਾਰ ਨੂੰ ਵਪਾਰੀਆਂ ਨੇ ਧੋਖਾ ਧੜੀ ਨਾਲ ਲੁੱਟ ਲਿਆ। 7 ਕਿੱਲੇ ਜ਼ਮੀਨ ਉਹਦੀ, 6.75 ਕਿੱਲੇ ਜ਼ਮੀਨ ਹੜੱਪ ਲਈ। ਲੜਾਈ ਲੜੀ ਇੱਕ ਮਹੀਨਾ ਪੂਰਾ। ਇੱਕ ਮਹੀਨੇ ਦੇ ਵਿੱਚ ਉਸ ਪਰਿਵਾਰ ਨੂੰ 20 ਕਿੱਲਿਆਂ ਦੀ ਪੇਮੈਂਟ ਦਵਾ ਕੇ ਫਿਰ ਉਹ ਮੋਰਚਾ ਖਤਮ ਹੋਇਆ, ਪਰਿਵਾਰ ਜਿਉਂਦਾ ਰੱਖਿਆ।
ਵਜ੍ਹਾ ਕੀ ਹੈ ਮਰਨ ਵਰਤ?
ਦੇਖੋ, ਪਹਿਲੀ ਤਾਂ ਗੱਲ ਇਹ ਸੋਚ ਲਿਓ, ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਵੀ ਮੈਂ ਕਿਸੇ ਨੂੰ ਨਹੀਂ ਮਰਵਾਉਣਾ ਚਾਹੁੰਦਾ, ਮੈਂ ਖੁਦ ਮਰਨਾ ਚਾਹੁੰਦਾ। ਸਪਸ਼ਟ ਜਿਹੀ ਗੱਲ ਹੈ ਮੇਰੀ ਤਾਂ। ਮੈਂ ਤਾਂ ਇਹ ਚਾਹੁੰਦਾ ਕਿ ਮੇਰੇ ਤੇ ਵਜ਼ਨ ਆਵੇ ਨਾ, ਲੋਕਾਂ ਤੇ ਕਿਉਂ ਆਵੇ? ਲੋਕ ਤੇ ਮੇਰੇ ਅੰਦੋਲਨ ਦੇ ਸਪੋਰਟਰ ਨੇ।